ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਘਰ ਦਾ ਬਾਬਿਓ? ਤੇ ਅੱਜ ਮਿੱਤਰੋ ਹੈਗੀ ਹੈ ਬਾਜੀ ਪਿੰਡ ਘਟੌਰ, ਤੇ ਅੱਜ ਆਪਾਂ ਨੇ ਇੱਥੇ ਬਾਜੀ ਛੱਡਣੀ ਹੈ। ਕਬੂਤਰ ਲਿਆ ਚੱਕ, ਡੋਲੀ 'ਚ ਬੈਠਾ ਏ, ਤੇ ਤੁਹਾਨੂੰ ਬਾਕੀ ਇੱਧਰ ਦਿਖਾ ਦਿੰਦੇ ਆ ਕਬੂਤਰ। ਲੋ ਜੀ, ਬਾਕੀ ਇਹ ਬੈਠੇ ਐ ਬੱਚੇ ਤੇ ਕਬੂਤਰ। ਪਾਣੀ ਪੂਣੀ ਰੱਖਿਆ ਹੋਇਆ ਇਹਨਾਂ ਨੂੰ। ਦਾਣੇ ਦੀ ਟਰੇ ਚੱਕ ਦਈਏ, ਇਹਦੇ 'ਚ ਪਾ ਦਿੰਦੇ ਆ ਦਾਣੇ, ਠੀਕ ਹੈ ਜੀ। ਤੇ ਬਾਕੀ ਆ ਸਰਿੰਜ ਪਈ ਹੈ, ਸਰਿੰਜ ਵੀ ਚੱਕ ਲਈਏ। ਬਾਕੀ ਇਹ ਦੋ ਨਵੇਂ ਰੱਤੇ ਕੱਢੂਗੇ ਹੁਣ ਨਵੇਂ, ਅੱਗੇ ਅਪ੍ਰੈਲ ਵਾਲੀ ਬਾਜ਼ੀਆਂ ਛੱਡਣੇ ਨੂੰ। ਤੇ ਬਾਕੀ ਚੱਲਦੇ ਆ ਬਾਬਿਓ, ਦਾਣਿਆਂ ਦੀ ਟਰੇ ਚੱਕ ਲਈਏ, ਸਰਿੰਜ ਚੱਕ ਲਈ, ਠੀਕ ਹੈ ਜੀ। ਬਾ ਪਾਉਂਦੇ ਆ ਕਬੂਤਰ ਪਿੰਜਰੇ 'ਚ ਕਬੂਤਰੀ, ਤੇ ਫਿਰ ਚੱਲਦੇ ਆ। ਕਬੂਤਰੀ ਉਹ ਬੈਠੀ। ਬਾਕੀ ਇੱਧਰ ਪਿੰਜਰਾ ਪਿਆ, ਕੱਪੜਾ ਪਿਆ, ਸਰਿੰਜ ਰੱਖ ਲਈ। ਦਾਣੇ ਪਾ ਦਈਏ ਬਾਬੇ ਟਰੇ 'ਚ। ਲੋ ਜੀ ਬਾਬੇ, ਦਾਣੇ ਪਾ ਕੇ ਰੱਖਦੇ ਆ ਟਰੇ 'ਚ, ਕੋਈ ਪਾ ਦਊਗਾ, ਘਰਦਿਆਂ ਨੂੰ ਕਹਿ ਦਾਂਗੇ। ਤੇ ਬਸ ਚੱਲਦੇ ਆ ਬਾਬੇ ਹੁਣ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਵੀ ਲਾਈਟਾਂ ਲੂਟਾਂ ਬੰਦ ਕਰ ਦਈਏ। ਤੇ ਦੋ ਕਬੂਤਰ ਬਾਬੇ, ਚਾਰ ਕੱਢਣੇ ਸੀ ਆਪਾਂ ਇਹ ਨਵੇਂ, ਤੇ ਦੋ ਉਹ ਬੈਠ ਗਏ ਜਾ ਕੇ, ਕੱਲ੍ਹ ਪਿੰਜਰੇ ਚੋਂ ਨਿਕਲ ਗਏ। ਇਹ ਕੱਲ੍ਹ ਦੇ ਇੱਥੇ ਹੀ ਬੈਠੇ ਆ। ਛਤਰੀਆਂ ਖੜੀਆਂ, ਆ ਜੂਗੇ ਆਪਣੇ ਆਪ। ਬਾਕੀ ਦਾਣੇ ਪਾ ਕੇ ਰੱਖੇ ਹੋਏ ਆਪਾਂ ਨੇ ਕਬੂਤਰਾਂ ਨੂੰ। ਕਰ ਦਈਏ ਬਾਬਿਓ, ਪਾ ਦਈਏ ਕਬੂਤਰਾਂ ਨੂੰ। ਤੇ ਲਓ ਜੀ, ਕਬੂਤਰ ਬੈਠੇ ਆਪਣੇ ਐਨ ਓਕੇ, ਠੀਕ ਹੈ ਜੀ। ਖੁੱਡੇ ਖਾਡੇ ਸਾਫ਼ ਕਰਤੇ ਸੀ ਤੇ ਜਿਹੜੀ ਡੋਲੀ ਇੱਥੇ ਵੀ ਸੀ, ਉਹਨੂੰ ਅੰਦਰ ਕਰਤੇ ਆ, ਕਿਉਂਕਿ ਇਹਨਾਂ ਨੂੰ ਬਾਹਰ ਖੋਲ੍ਹਣੇ ਵਾਲਾ ਹੈ ਨਹੀਂ ਕੋਈ। ਬਾਕੀ ਇੱਧਰ ਕਬੂਤਰੀਆਂ ਬੈਠੀਆਂ ਏ, ਬੈਠੇ ਰਹਿਣ ਦਿਓ ਇਹਨਾਂ ਨੂੰ। ਤੇ ਦਾਣਿਆਂ ਦੀ ਬਾਬੇ ਟਰੇਆਂ ਭਰੀਆਂ ਪਈਆਂ ਇਹਨਾਂ ਦੀਆਂ ਰਾਤ ਦੀਆਂ, ਪਾਣੀ ਭਰਿਆ ਪਿਆ ਰਾਤ ਦਾ ਨਵਾਂ ਐਨ। ਤੇ ਬਸ ਇਹਨਾਂ ਨੂੰ ਉਹ ਰੱਖ ਦਿੰਦੇ ਆ, ਪਾਣੀ ਪੂਣੀ ਆਪਣਾ ਪੀ ਲੂੰਗੇ। ਤੇ ਚੱਲਦੇ ਆ ਫਿਰ ਬਾਬੇ ਬਾਜੀ ਤੇ ਸਿੱਧਾ। ਲੋ ਬਾਬਿਓ, ਪਹਿਲਾਂ ਘੱਟ ਦਾਣੇ ਵਾਲੀ ਟਰੇ, ਇੱਧਰ ਘੱਟ ਕਬੂਤਰ ਹੈ, ਕਬੂਤਰੀਆਂ, ਇਹਨਾਂ ਨੂੰ ਰੱਖ ਦਿੰਦੇ ਆ। ਇਹ ਆਪਣਾ ਖਾਈ ਜਾਊਂਗੇ ਸਾਰਾ ਦਿਨ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਠੀਕ ਹੈ ਜੀ, ਲੱਗ ਗਿਆ ਖਾਣ। ਤੇ ਸ਼ਾਮ ਨੂੰ ਅੱਜ ਹੈ ਨਹੀਂ ਘਰੇ ਕੋਈ, ਉਹਦੇ ਕਰਕੇ ਭਾਈ ਵੀ ਗਿਆ ਬਾਈ ਕਿਤੇ, ਨਹੀਂ ਤਾਂ ਉਹਨੂੰ ਕਹਿ ਦਿੰਦੇ ਸੀ ਟਰੇਆਂ ਰੱਖ ਦੀਂ। ਤੇ ਬਸ ਅੱਜ ਆਪੇ ਸਵੇਰੇ ਸਾਜਰੇ ਦਾਣੇ ਰੱਖ ਕੇ ਚੱਲਦੇ ਆ, ਖਾਈ ਜਾਊਂਗੇ ਆਪਣੇ ਆਪ। ਤੇ ਪਾਣੀ ਰੱਖ ਦਈਏ। ਆਹ ਦੇਖੋ ਬਾਬੇ, ਖੁੱਡੇ ਖੱਡੇ ਐਨ ਸਾਰੇ ਸਾਫ਼ ਕਰਤੇ ਸੀ ਆਪਾਂ ਨੇ। ਤੇ ਹੁਣ ਚੱਲਦੇ ਆ ਬਾਬਿਓ ਬਾਜੀ ਤੇ। ਇੱਧਰ ਪਾਣੀ ਰੱਖ ਦਈਏ। ਆ ਲਓ, ਆਇਓ ਪੁੱਤ।
ਲਓ ਜੀ, ਰੱਖਦੇ ਆ ਦਾਣਾ ਪਾਣੀ ਤੇ ਚੱਲਦੇ ਆ ਜੀ ਹੁਣ ਸਿੱਧਾ ਬਾਜੀ ਤੇ। ਪਾ ਲਈਏ ਕਬੂਤਰੀ ਪਿੰਜਰੇ 'ਚ ਤੇ ਦਿਖਾਉਂਦੇ ਆ ਤੁਹਾਨੂੰ। ਲਾਈਟਾਂ ਕਰ ਦਈਏ ਬੰਦ, ਐਵੇਂ ਸਾਰੇ ਦਿਨ ਬਲੀ ਜਾਉਂਗੇ ਨਹੀਂ। ਚਲੋ ਜੀ, ਹੁਣ ਚੱਲਦੇ ਆ ਸਿੱਧਾ ਬਾਜੀ ਤੇ ਮਿੱਤਰੋ। ਲਓ ਵੀ ਮਿੱਤਰੋ, 10 ml ਪਾਣੀ ਭਰ ਲਿਆ। ਬਾਜੀ 'ਚ ਜਾਣ ਤੇ ਪਹਿਲਾਂ ਕਬੂਤਰੀ ਨੂੰ ਪਾਣੀ ਦੇ ਦਿੰਦੇ ਆ, ਕਿਉਂਕਿ ਰਸਤੇ 'ਚ ਜਾਣਾ ਏ, ਸੈੱਟ ਰਹੂਗੀ। ਲਓ ਜੀ, ਫੜ ਲਈ। ਇਹਨੂੰ ਦੇ ਦਈਏ ਬਾਬਿਓ ਪਾਣੀ ਤੇ ਪਾਈਏ ਫਿਰ ਪਿੰਜਰੇ 'ਚ। ਲਓ ਜੀ ਬਾਬਿਓ, ਪਾ ਲਈਏ ਪਿੰਜਰੇ 'ਚ ਕਬੂਤਰੀ ਤੇ ਕਰਦੇ ਆ ਇਹਨੂੰ ਬੰਦ ਕੱਪੜੇ ਨਾਲ ਤੇ ਚੱਲਦੇ ਆ ਬਾਬਿਓ ਸਿੱਧਾ ਹੁਣ ਬਾਜੀ ਤੇ। ਸਰਿੰਜ ਚੱਕ ਲਈਏ। ਹਾਂਜੀ, ਲੋ ਬਾਈ ਮਿੱਤਰੋ, ਪਹੁੰਚ ਗਏ ਆ ਬਾਜੀ ਤੇ, ਤੇ ਬੰਦੇ ਖੜੇ ਆ ਬਾਬਿਓ। ਕਬੂਤਰ ਹੋ ਗਏ ਘੱਟੋ ਘੱਟ 60-70 ਦੇ ਗੇੜ 'ਚ ਤੇ ਬਾਕੀ ਹੋਰ ਆਈ ਜਾ ਰਹੇ ਆ। ਤੁਹਾਨੂੰ ਦੱਸਦੇ ਆ ਟੋਟਲ ਕਬੂਤਰ ਕਿੰਨੇ ਹੁੰਦੇ ਆ। ਤੇ ਬਾਬਿਓ, ਪੂਰਾ ਮਾਹੌਲ ਬਣਿਆ ਪਿਆ ਏ, ਓਕੇ ਹੈ ਕੰਮ। ਤੇ ਲੋ ਬਈ ਮਿੱਤਰੋ, ਹਾਕ ਵੱਜ ਗਈ ਆ, ਲੱਗ ਗਿਆ ਕਬੂਤਰਾਂ ਵਾਲੇ ਪਾਣੀ ਲਗਾਉਣ ਤੇ ਆਪਾਂ ਨੇ ਵੀ ਪਾਣੀ ਲਗਾ ਤਿਆ ਏ ਬਾਬੇ ਕਬੂਤਰੀ ਨੂੰ। ਤੇ ਬਸ ਚੱਲਦੇ ਆ ਹੁਣ ਲੈ ਕੇ ਉੱਧਰ ਨੂੰ, ਚੱਕ ਲਈਏ ਪਿੰਜਰਾ। ਲੋ ਜੀ, ਓਲਾ ਮਾਰ ਦਈਏ ਬਾਬਿਓ, ਬਾਕੀ ਤੁਹਾਨੂੰ ਕੱਲੇ ਹਾਂ, ਕੱਲੇ ਆ ਆਪਾਂ। ਓਲਾ ਮਾਰ ਕੇ ਫਿਰ ਦਿਖਾਉਂਦੇ ਤੁਹਾਨੂੰ ਮਾਹੌਲ ਪੂਰਾ। ਲੋ ਜੀ, ਟੋਟਲ ਬਾਬਿਓ ਅੱਜ 93 ਕਬੂਤਰ ਉੜ ਗਏ ਅੱਜ ਇੱਥੇ ਪਿੰਡ ਘਟੌਰ, ਜ਼ਿਲ੍ਹਾ ਮੋਹਾਲੀ।
ਹੈਲੋ।
ਲੋ ਬਾਈ ਬਾਬਿਓ, ਓਲੇ ਵੱਜਦੇ ਦੇਖੋ ਬਾਜੀ ਚ ਕਬੂਤਰਾਂ ਦੇ ਤੇ ਲੋ ਪੂਰਾ ਮਾਹੌਲ ਦਾ ਆਨੰਦ। ਤੇ ਦੇਖੋ ਜੀ, ਟੋਟਲ 93 ਕਬੂਤਰ ਹੋ ਗਏ।
ਹੋ ਜਾਓ ਤਾਂ।
ਭਾਈ ਲਾਗੇ ਫਿਰ ਡਾਊਨ ਕਰਾਂ ਕਿ ਨਹੀਂ?
ਲੋ ਬਾਈ ਮਿੱਤਰੋ, ਕਰੋ ਦੇਖੋ ਖੁੱਡਿਆਂ ਦਾ ਸ਼ੌਂਕ। ਇਹ ਬਾਈ ਇਹਨਾਂ ਦੇ ਖੁੱਡੇ ਆ, ਬਾਰੀਆ ਘਟੌਰ। ਸਾਡੇ ਏਰੀਆ 'ਚ ਬਾਈ ਵਧੀਆ ਕਬੂਤਰ ਉੱਡਦੇ ਆ ਇਹਨਾਂ ਦੇ ਤੇ ਟੌਪ ਹੈ ਬਾਬਿਓ। ਦੇਖੋ ਖੁੱਡੇ, ਬਾਕੀ ਕਬੂਤਰ ਚੈੱਕ ਕਰੀ ਜਾਂਦੇ ਆ। ਟਾਈਮ ਲਾ ਕੇ ਪਰਾਂ ਜਾਵਾਂਗੇ। ਦੇਖੋ ਕਿੰਨਿਆਂ ਤੇ ਟਾਈਮ ਲੱਗਦਾ ਏ। ਲਓ ਜੀ ਬਾਬਿਓ, ਦੇਖੋ ਖੁੱਡੇ, ਬਾਕੀ ਕਬੂਤਰ ਉੱਡਦੇ ਆ।
ਪੱਪੀ ਚਤਾਮਲੀ। ਬਾਈ ਪਟਿਆਲਾ। ਪੱਪੀ ਚਤਾਮਲੀ ਬਾਈ, ਦੋਨੇ ਕਬੂਤਰ ਦਿਖਾ ਦਿਓ। ਕਿਹੜੀ ਬਾਈ? ਜੱਸੀ ਸੋਹਾਣਾ। ਰਾਹੁਲ ਘਟੌਰ। ਹੈਪੀ ਡੱਡੂ ਮਾਜਰਾ। ਗੁਰਬਾਜ ਬਡਾਲਾ।
ਜੱਸਾ ਸੰਗਤਪੁਰਾ ਬਾਈ। ਲਾਡੀ ਲੋਹਾ ਖੇੜੀ।
ਟੈਨੀ ਚੰਡੀਗੜ੍ਹ।
ਕਾਕੂ ਸੋਹਾਣਾ।
ਜਿੰਦਾ ਸੋਹਾਣਾ।
ਦਵਿੰਦਰ ਮਕਸੂਦੜਾ। ਬਾਜ ਖੇੜਾ ਬਾਈ। ਇਹ ਕਬੂਤਰ ਦਾ ਟਾਈਮ
ਉਡੂਗਾ ਜੀ।
ਟਾਈਮ ਤਾਂ ਨਹੀਂ ਆਇਆ।
ਤੇ ਹਾਂਜੀ, ਲੋ ਬਈ ਮਿੱਤਰੋ, ਕਬੂਤਰ ਆਪਣਾ ਟਾਈਮ ਚ ਕੱਟ ਗਿਆ, ਨਿਕਲ ਗਿਆ ਬਾਬਿਓ। ਬਸ ਚੱਲੇ ਆ ਹੁਣ ਪਿੰਡ ਨੂੰ ਤੇ ਬਸ ਜਾ ਕੇ ਦੂਸਰੇ ਕਬੂਤਰਾਂ ਨੂੰ ਪਾਉਂਦੇ ਆ ਦਾਣੇ ਦੂਣੇ। ਅੱਜ ਕਬੂਤਰ ਆਪਣਾ ਨਿਕਲ ਗਿਆ, ਲਗੜ ਪੈਂਦਾ ਸੀ, ਨਿਕਲ ਨੁਕਲ ਗਈ ਕਬੂਤਰੀ ਉਹ, ਪਤਾ ਨਹੀਂ ਕਿੱਧਰ ਨੂੰ ਗਈ, ਕਿੱਧਰ ਨੂੰ ਨਹੀਂ। ਲਾਗ ਪਾਸ ਪਿੰਡ 'ਚ ਦੇਖੀ, ਉੱਥੇ ਵੀ ਨਹੀਂ ਦਿਖੀ। ਪਰ ਚੱਲਦੇ ਆ ਹੁਣ ਬਾਬਿਓ ਘਰ ਨੂੰ ਤੇ ਜਾ ਕੇ ਪਾਉਂਦੇ ਆ ਕਬੂਤਰਾਂ ਨੂੰ ਦੂਜਿਆਂ ਨੂੰ ਦਾਣਾ ਪਾਣੀ ਤੇ ਛੱਡਾਂਗੇ ਫਿਰ ਅਗਲੀ ਬਾਜੀ ਵੀ ਜਲਦੀ। ਤੇ ਚੱਲਦੇ ਆ ਬਾਬੇ ਹੁਣ ਪਿੰਡ ਨੂੰ। ਹਾਂਜੀ ਬਾਈ ਜੀ, ਆ ਗਏ ਆ ਘਰੇ ਤੇ ਪਾ ਦਈਏ ਬਾਬੇ ਦਾਣੇ ਕਬੂਤਰਾਂ ਨੂੰ। ਠੀਕ ਹੈ ਜੀ, ਕੱਲ੍ਹ ਨੂੰ ਉਡਾਉਣੇ ਆ ਇਹ। ਬਸ ਥੋੜ੍ਹੇ ਥੋੜ੍ਹੇ ਖਿਲਾ ਕੇ ਦਾਣੇ ਚੱਕ ਲਾਂਗੇ ਤੇ ਕੱਲ੍ਹ ਨੂੰ ਉਡਾਉਣੇ ਆ ਫਿਰ, ਉਡਾਰੀ ਆ ਇਹਨਾਂ ਦੀ। ਲਓ ਜੀ, ਖਾਣ ਦੋ ਜੀ ਇਹਨਾਂ ਨੂੰ ਦਾਣੇ। ਤੇ ਬਸ ਹੁਣ ਚੱਲਦੇ ਆ ਬਾਬੇ ਉੱਪਰ, ਕਬੂਤਰ ਬੰਨ੍ਹ ਦਈਏ ਛਤਰੀ ਤੇ, ਜਿਹੜੇ ਦੋ ਬਾਹਰ ਹੈ ਉਹਨਾਂ ਨੂੰ ਉਤਾਰ ਲਈਏ। ਹਾਂਜੀ ਬਾਈ ਮਿੱਤਰੋ, ਤੇ ਆ ਗਏ ਸੀ ਬਾਬੇ ਉੱਪਰ ਕਬੂਤਰਾਂ ਕੋਲੇ ਤੇ ਇੱਕ ਬੈਠ ਗਿਆ ਇਹ ਆ ਕੇ ਕਬੂਤਰ ਆਪਣਾ, ਤੇ ਇੱਕ ਉਹ ਸਾਹਮਣੇ ਹੀ ਬੈਠਾ ਏ। ਇਹਨਾਂ ਨੂੰ ਫੜ ਕੇ ਕਰਦੇ ਆ ਅੰਦਰ ਤੇ ਹੁਣ ਚੱਲਦੇ ਆ ਅੰਦਰ ਬਾਬੇ ਕਬੂਤਰਾਂ ਕੋਲੇ।
ਤੇ ਦੇਖਦੇ ਆ ਬਾਬੇ ਅੰਦਰ ਵਾਲੇ, ਇਹਨਾਂ ਨੂੰ ਵੀ ਦਾਣਿਆਂ ਦੀਆਂ ਟਰੇਆਂ ਚੱਕ ਦਈਏ, ਦਾਣਾ ਦੂਣਾ ਖਾ ਲਿਆ ਹੋਊਗਾ। ਇੱਧਰ ਪਏ ਆ ਦਾਣੇ, ਖਾ ਲੂੰਗੇ। ਤੇ ਟਰੇਆਂ ਚੱਕ ਦਿੰਦੇ ਆ, ਇੱਧਰ ਲੱਗੇ ਵੇ ਆ ਖਾਣ, ਬਸ ਚੱਕ ਦਿੰਦੇ ਆ ਬਾਬੇ, ਖੰਡਾਏ ਪਏ ਆ ਇਹਨਾਂ ਨੇ ਦਾਣੇ। ਬਰਬਾਦੀ ਜ਼ਿਆਦਾ ਕਰਦੇ ਆ। ਉਹੀ 4 ਕੁ ਵਜੇ ਦਾਣੇ ਖਾਂਦੇ ਆ, ਉਹੀ ਟਾਈਮ ਇਹਨਾਂ ਨੇ ਦਾਣੇ ਖਾਣੇ ਆ ਬਾਬਿਓ, ਪਹਿਲਾਂ ਖਾਂਦੇ ਨਹੀਂ, ਮੈਨੂੰ ਪਤਾ ਏ, ਖੰਡਾਣੇ ਹੀ ਤੇ ਇਹਨਾਂ ਨੇ। ਚਲੋ ਕੋਈ ਨਹੀਂ, ਬਾਕੀ ਹੁਣ ਜਿਹੜੇ ਗਿਰੇ ਵੇ ਆ, ਇਹ ਚੁਗ ਲੂੰਗੇ। ਤੇ ਓਕੇ ਆ ਬਸ ਬਾਬਿਓ, ਕਬੂਤਰਾਂ ਨੂੰ ਕਰਦੇ ਆ ਫੜ ਕੇ ਅੰਦਰ ਤੇ ਡਨ। ਲੋ ਬਈ ਮਿੱਤਰੋ, ਇੱਕ ਕਬੂਤਰ ਤਾਂ ਆ ਗਿਆ ਬਾਬਿਓ ਆਪਣਾ, ਉੱਪਰ ਤੇ ਫੜ ਲਿਆਂਦਾ। ਇਹਨੂੰ ਪਾਵਾਂਗੇ ਹੁਣ ਜਾਲ 'ਚ, ਧੁੱਪ ਧੱਪ ਲਵਾਵਾਂਗੇ। ਤੇ ਇੱਕ ਇਹਦਾ ਭਰਾ ਰਹਿ ਗਿਆ, ਉਹ ਵੀ ਆ ਜਾਊਗਾ, ਉਹਨੂੰ ਵੀ ਫੜ ਕੇ ਬੰਦ ਕਰ ਦਾਂਗੇ। ਤੇ ਪਾਉਂਦੇ ਆ ਇਹਨਾਂ ਨੂੰ ਜਾਲ 'ਚ ਤੇ ਛਤਰੀਆਂ ਤੇ ਲਾ ਕੇ ਬਾਬਿਓ ਫਿਰ ਕੱਢਣੇ ਸ਼ੁਰੂ ਕਰਦੇ ਆ ਇਹਨਾਂ ਨੂੰ। ਤੇ ਬਾਕੀ ਓਕੇ ਆ, ਆ ਗਿਆ ਇਹ ਵੀ। ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ, ਠੀਕ ਹੈ ਜੀ। ਤੇ ਓਕੇ ਆ ਕੰਮ, ਦਾਣੇ ਦੂਣੇ ਪਾਤੇ ਤੇ ਇੱਕ ਇਹ ਬੈਠਾ ਹੀ ਹੈ ਤੇ ਬਾਕੀ ਤਾੜਤੇ ਆ। ਚੱਲਦੇ ਆ ਹੁਣ ਬਾਬਿਓ। ਹਾਂਜੀ, ਲੋ ਬਈ ਮਿੱਤਰੋ, ਆ ਗਿਆ ਦੂਸਰਾ ਕਬੂਤਰ ਵੀ, ਇਹ ਛਤਰੀ ਤੇ ਹੀ ਆ ਗਿਆ। ਇਹ ਸੀ ਨੀਚੇ ਵਾਲਾ, ਠੀਕ ਹੈ ਜੀ, ਇਹ ਛਤਰੀ ਤੇ ਹੀ ਆ ਗਿਆ। ਬਾਕੀ ਖਾਣ ਦੋ ਜੀ ਹੁਣ ਇਹਨਾਂ ਨੂੰ ਦਾਣੇ। ਤੇ ਹੁਣ ਚੱਲਦੇ ਆਂ ਆਪਾਂ ਉੱਪਰ। ਉੱਪਰ ਕਬੂਤਰਾਂ ਦੇ ਜਿੰਦੇ ਜੁੰਦੇ ਲਾ ਆਈਏ ਖੁੱਡਿਆਂ ਨੂੰ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਬੱਲਬ ਬਾਲ ਦਈਏ ਖੁੱਡਿਆਂ ਦੇ ਬਾਬੇ, ਲਾਈਟ ਹੈ ਨਹੀਂ ਤੀ। ਲੋ ਜੀ, ਆ ਗਈ ਲਾਈਟ ਹੁਣ। ਬੱਲਬ ਬਾਲਤੇ ਆ ਤੇ ਰੋੜੀ ਕੁੱਟ ਕੇ ਪਾਈ ਆ ਅੱਜ ਬਾਬੇ ਦੋਨੋਂ ਸਾਈਡ। ਤੇ ਓਕੇ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦੀ update ਜਲਦੀ ਤੋਂ ਜਲਦੀ ਮਿਲ ਸਕੇ। ਤੇ ਵੀਡੀਓ ਦੇ ਨਾਲ ਜੁੜੇ ਰਹੋ। ਜੇ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਬਾਬੇ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।